ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਫਿਰ ਬਹੁਤ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਸੁਰਜੀਤ ਸਿੰਘ ਦਿਲਾਰਾਮ ਦੀ ਕਲਮ ਤੋਂ ਸਾਡਾ ਚਿੜੀਆਂ ਦਾ ਚੰਬਾ ਵੇ। ਬਹੁਤ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ ਆ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਸਾਡਾ ਚਿੜੀਆਂ ਦਾ ਚੰਬਾ ਵੇ। ਹੱਸਦੀ ਖੇਡਦੀ ਭਾਨੋ ਜਦੋਂ ਵਿਹੜੇ ਆ ਵੜਦੀ ਤਾਂ ਮਾਂ ਕਹਿੰਦੀ, ਕੁੜੇ ਕੱਲ੍ਹ ਨੂੰ ਨਵੇਂ ਕੱਪੜੇ ਪਾ ਲਵੀਂ, ਆਪਾਂ ਕਿਧਰੇ ਜਾਣਾ ਹੈ। ਵਾਰ-ਵਾਰ ਪੁੱਛਣ ਤੇ ਵੀ ਮਾਂ ਨੇ ਨਾ ਦੱਸਿਆ ਕਿ ਕਿੱਧਰ ਨੂੰ ਜਾਣਾ ਹੈ। ਤਰਕਾਲਾਂ ਪਈਆਂ ਮੋਢੇ ਤੇ ਕਹੀ ਧਰੀ ਬਾਪੂ ਨੂੰ ਜਦੋਂ ਘਰ ਵੜਦਾ ਦੇਖਿਆ ਤਾਂ ਭਾਨੋ ਨੇ ਪਾਣੀ ਦਾ ਗਲਾਸ ਬਾਪੂ ਨੂੰ ਦਿੰਦੇ ਪੁੱਛਿਆ, ਬਾਪੂ ਆਪਾਂ ਕੱਲ੍ਹ ਕਿੱਧਰੇ ਜਾਣਾ ਹੈ? ਸਵਰਨੋ ਵੱਲ ਦੇਖਦੇ ਹੋਏ ਬਾਪੂ ਨੇ ਭਾਨੋ ਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਹਾਂ ਧੀਏ, ਜਾਣਾ ਹੈ ਆਪਾਂ ਕੱਲ੍ਹ ਨੂੰ, ਤੂੰ ਸੋਹਣੇ ਕੱਪੜੇ ਪਾ ਕੇ ਤਿਆਰ ਰਹੀਂ। ਬਾਪੂ ਦੀਆਂ ਇਹ ਗੱਲਾਂ ਸੁਣ ਕੇ ਭਾਨੋ ਨੂੰ ਬੜਾ ਅਜੀਬ ਜਿਹਾ ਲੱਗਿਆ। ਉਹ ਦੇਰ ਰਾਤ ਤੱਕ ਸੋਚਦੀ ਰਹੀ ਕਿ ਜਾਣਾ ਵੀ ਹੈ, ਪਰ ਇਹ ਨਹੀਂ ਪਤਾ ਕਿੱਥੇ। ਭਾਨੋ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗੇ। ਦਰਅਸਲ ਭਾਨੋ ਕਰਤਾਰੇ ਦੀ ਲਾਡਲੀ ਧੀ ਸੀ। ਪੜ੍ਹੀ ਭਾਵੇਂ ਉਹ ਅੱਠ ਹੀ ਸੀ, ਪਰ ਘਰ ਦੇ ਕੰਮਕਾਜ ਦੇ ਨਾਲ-ਨਾਲ ਉਹ ਸਿਲਾਈ, ਕਢਾਈ, ਖੇਸ ਨਗੰਦਣੇ ਤੇ ਪੱਖੀਆਂ ਬੁਣਨੀਆਂ ਵੀ ਸਿੱਖੀ ਹੋਈ ਸੀ। ਜਿੰਨੀ ਉਹ ਸੋਹਣੀ ਸੀ, ਉਨੀ ਸਿਆਣੀ ਵੀ। ਮਾਪਿਆਂ ਦਾ ਕਹਿਆ ਉਹ ਕਦੇ ਨਾ ਮੋੜਦੀ। ਉਹ ਪਿੰਡ 'ਚ ਨਾ ਵਿਆਹੀਆਂ ਆਈਆਂ ਕੁੜੀਆਂ ਨਾਲ ਗੱਲਾਂ ਕਰਨੀਆਂ ਜ਼ਿਆਦਾ ਪਸੰਦ ਕਰਦੀ। ਪਿੰਡ ਬਾਹਰ ਤੀਆਂ ਵਾਲੇ ਖੂਹ ਤੇ ਤੀਆਂ ਦੇ ਤਿਉਹਾਰ ਤੇ ਉਹ ਖੂਬ ਬੋਲੀਆਂ ਗੀਤ ਗਾਉਂਦੀ। ਨਵੀਆਂ ਵਿਆਹੀਆਂ ਕੁੜੀਆਂ ਜਦੋਂ ਤੀਆਂ ਤੇ ਆਉਂਦੀਆਂ, ਉਹਨਾਂ ਨਾਲ ਬੈਠ ਕੇ ਉਹ ਚਰਖੇ ਕੱਤਦੀ ਤੇ ਪੀਂਘਾਂ ਝੂਟਦੀ। ਗੁੱਡੇ ਗੁੱਡੀਆਂ ਦੇ ਉਹ ਸਹੇਲੀਆਂ ਨਾਲ ਰਲ ਕੇ ਵਿਆਹ ਕਰਦੀ। ਦਿਨ ਚੜ੍ਹਦਿਆਂ ਹੀ ਭਾਨੋ ਸੋਹਣੇ ਕੱਪੜੇ ਪਾ ਕੇ ਤਿਆਰ ਹੋ ਗਈ। ਸਵਰਨੋ ਨੇ ਭਾਨੋ ਨੂੰ ਫੁਲਕਾਰੀ ਦਿੰਦਿਆਂ ਕਿਹਾ, ਨਵੀਂ ਜੁੱਤੀ ਪੈਰੀਂ ਪਾ ਲੈ, ਜਿਹੜੀ ਪਰਸੋਂ ਲਿਆਂਦੀ ਹੈ। ਭਾਨੋ ਫਿਰ ਪੁੱਛਿਆ, ਬਾਪੂ ਇੰਨਾ ਤਿਆਰ ਹੋਣ ਦੀ ਕੀ ਲੋੜ ਹੈ, ਆਪਾਂ ਕਿਹੜਾ ਵਿਆਹ ਤੇ ਚੱਲੇ ਆਂ, ਸ਼ਹਿਰ ਹੀ ਤਾਂ ਜਾਣਾ ਹੋਣਾ ਹੈ। ਸੱਚ ਐਤਕੀ ਮੈਨੂੰ ਸ਼ਹਿਰੋਂ ਨਾਭੀ ਰੰਗ ਦਾ ਸੂਟ ਵੀ ਲੈ ਕੇ ਦੇਣਾ। ਨਵੇਂ ਕੁੜਤੇ 'ਚ ਬਾਪੂ ਨੂੰ ਦੇਖਦਿਆਂ ਭਾਨੋ ਨੇ ਕਿਹਾ, ਬਾਪੂ ਤਾਂ ਅੱਜ ਐਂ ਤਿਆਰ ਹੋਇਆ ਜਿਵੇਂ ਮੁਕਲਾਵਾ ਲੈਣ ਚੱਲਿਆ ਹੋਵੇ। ਇਹ ਸੁਣਦਿਆਂ ਕਰਤਾਰੇ ਦੇ ਮੂੰਹ ਤੇ ਥੋੜ੍ਹਾ ਹਾਸਾ ਆਇਆ ਤੇ ਸਵਰਨੋ ਨੂੰ ਕਹਿੰਦਾ, ਲੈ ਦੇਖ ਲੈ ਸਵਰਨੋ, ਹੁਣ ਇਹਨੂੰ ਵੀ ਗੱਲਾਂ ਆਉਣ ਲੱਗ ਪਈਆਂ। ਘਰ ਦੇ ਵੱਡੇ ਗੇਟ ਅੱਗੇ ਹਾਰਨ ਦੀ ਆਵਾਜ਼ ਆਉਂਦੀ ਹੈ। ਸਰਪੰਚਾਂ ਦੇ ਮੁੰਡੇ ਨੇ ਦਰਵਾਜ਼ੇ ਕੋਲ ਖੜੋ ਕੇ ਆਵਾਜ਼ ਮਾਰੀ, ਕਰਤਾਰਿਆ ਛੇਤੀ ਆ ਜਾ, ਆਪਾਂ ਪਹਿਲਾਂ ਹੀ ਬੜਾ ਲੇਟ ਆਂ। ਆ ਗਏ ਬਈ ਆ ਗਏ, ਕਰਤਾਰੇ ਨੇ ਕਿਹਾ।
ਇਸ ਤੋਂ ਪਹਿਲਾਂ ਕਿ ਭਾਨੋ ਪੁੱਛਦੀ ਕਿ ਆਪਾਂ ਕਾਰ 'ਤੇ ਸ਼ਹਿਰ ਜਾਣਾ ਹੈ, ਸਵਰਨੋ ਨੇ ਕਾਹਲੀ 'ਚ ਮੰਜੇ 'ਤੇ ਪਿਆ ਝੋਲਾ ਚੁੱਕਿਆ ਤੇ ਭਾਨੋ ਦੀ ਬਾਂਹ ਫੜ ਕੇ ਕਾਹਲੀ-ਕਾਹਲੀ ਤੁਰਦੀ ਹੋਈ ਕਾਰ ਕੋਲ ਆ ਗਈ। ਕਰਤਾਰੇ ਨੇ ਪੁੱਛਿਆ, ਜਿੰਦਾ ਲਾ ਆਏ ਚੰਗੀ ਤਰ੍ਹਾਂ? ਇਹ ਸੁਣਦਿਆਂ ਹੀ ਛਿੰਦਾ ਬੋਲਿਆ, ਕਰਤਾਰਿਆ, ਇੱਥੇ ਕਿਹੜਾ ਖਜ਼ਾਨਾ ਪਿਆ ਏ ਜਿਹੜਾ ਕੋਈ ਲੁੱਟਣ ਆਜੂ? ਛੇਤੀ ਬੈਠੋ ਗੱਡੀ 'ਚ, ਮੋੜ 'ਤੇ ਖੜ੍ਹਾ ਭਾਪਾ ਉਡੀਕੀ ਜਾਂਦਾ ਏ। ਕਾਰ 'ਚ ਬੈਠਦਿਆਂ ਹੀ ਭਾਨੋ ਨੇ ਕਿਹਾ, ਛਿੰਦਿਆ, ਕਾਰ ਹੌਲੀ ਚਲਾਈਂ, ਦੇਖੀਂ ਕਿਤੇ ਸਾਨੂੰ ਸੱਟ ਨਾ ਲਾ ਦੀਂ। ਹੱਸਦਿਆਂ ਹੋਇਆਂ ਛਿੰਦੇ ਨੇ ਕਿਹਾ, ਤੂੰ ਚਿੰਤਾ ਨਾ ਕਰ ਭਾਨੋ, ਤੈਨੂੰ ਕੁਝ ਨਹੀਂ ਹੁੰਦਾ। ਮੋੜ ਤੋਂ ਰਾਮੇ ਨੂੰ ਕਾਰ 'ਚ ਬਿਠਾ ਕੇ ਜਦੋਂ ਸ਼ਹਿਰ ਗੁਰਦੁਆਰੇ ਪਹੁੰਚੇ ਤਾਂ ਰਾਮੇ ਨੇ ਕਿਹਾ, ਕਰਤਾਰਿਆ, ਪੈਸੇ ਤਾਂ ਪੂਰੇ ਲਿਆਂਦੇ ਆ ਨਾ? ਜੇ ਕੰਮ ਫਿੱਟ ਆ ਗਿਆ ਆਪਾਂ ਉੱਥੋਂ ਹੀ ਤੋਰ ਦੇਣਾ ਹੈ। ਪਰਿਵਾਰ ਬੜਾ ਚੰਗਾ ਹੈ, ਉਹਨਾਂ ਨੂੰ ਬਸ ਕੁੜੀ ਪਸੰਦ ਆ ਜੇ। ਭਾਨੋ ਆਖਣ ਲੱਗੀ, ਚਾਚਾ, ਇੱਥੇ ਕਿਸੇ ਦਾ ਠਾਕਾ ਲੱਗਣਾ ਹੈ? ਸਵਰਨੋ ਨੇ ਭਾਨੋ ਦਾ ਘੁੰਡ ਕੱਢਿਆ। ਇਸ ਤੋਂ ਪਹਿਲਾਂ ਕਿ ਭਾਨੋ ਕੁਝ ਹੋਰ ਪੁੱਛਦੀ, ਚਾਰ ਬੰਦੇ ਤੇ ਇੱਕ ਜਨਾਨੀ ਨੇ ਆ ਕੇ ਸਤਿ ਸ੍ਰੀ ਅਕਾਲ ਕੀਤੀ। ਇੱਧਰੋਂ ਸਾਰਿਆਂ ਨੇ ਜਵਾਬ ਦਿੱਤਾ ਤੇ ਇੱਕ ਖੁੱਲ੍ਹੀ ਜਗ੍ਹਾ 'ਤੇ ਚਲੇ ਗਏ। ਰਾਮਾ ਭਾਨੋ ਵੱਲ ਦੇਖਦਾ ਹੋਇਆ ਬੋਲਿਆ, ਮਾਸੜਾ, ਇਹ ਹੈ ਕੁੜੀ, ਪੂਰੀਆਂ ਅੱਠ ਪੜ੍ਹੀ ਹੈ ਤੇ ਘਰ ਦਾ ਸਾਰਾ ਕੰਮ ਕਾਜ ਚੰਗੀ ਤਰ੍ਹਾਂ ਜਾਣਦੀ ਹੈ। ਬਾਕੀ ਤੁਹਾਡੇ ਸਾਹਮਣੇ ਹੈ, ਜੋ ਕੁਝ ਪੁੱਛਣਾ ਪੁੱਛ ਲਵੋ। ਥੋੜ੍ਹਾ ਜਿਹਾ ਪਾਸੇ ਹੋ ਕੇ ਉੱਧਰੋਂ ਆਏ ਬਾਂਸੇ ਮਾਸੜ ਨੇ ਰਾਮੇ ਨੂੰ ਆਵਾਜ਼ ਮਾਰੀ ਤੇ ਕਿਹਾ, ਕੁੜੀ ਸਾਨੂੰ ਪਸੰਦ ਹੈ, ਬਾਕੀ ਤੈਨੂੰ ਉਹ ਪੈਸਿਆਂ ਬਾਰੇ ਕਿਹਾ ਸੀ। ਉਹਦੀ ਤੂੰ ਫਿਕਰ ਨਾ ਕਰ ਮਾਸੜਾ, ਸਭ ਇੰਤਜ਼ਾਮ ਪੂਰਾ ਹੈ। ਤੁਹਾਨੂੰ ਕੁੜੀ ਪਸੰਦ ਹੈ ਨਾ? ਬਸ ਠੀਕ ਹੈ ਫਿਰ। ਰਾਮਾ ਜਾ ਕੇ ਕਰਤਾਰੇ ਨੂੰ ਕਹਿੰਦਾ ਕਿ ਉਹਨਾਂ ਨੂੰ ਭਾਨੋ ਪਸੰਦ ਹੈ। ਮੁੰਡਾ ਥੋੜ੍ਹਾ ਲੰਗ ਜ਼ਰੂਰ ਮਾਰਦਾ, ਬਾਕੀ ਬਾਰਾਂ ਕਿੱਲੇ ਜ਼ਮੀਨ ਹੈ ਇਹਦੀ, ਉਮਰ ਵਿੱਚ ਵੀ ਭਾਨੋ ਤੋਂ ਖਾਸਾ ਵੱਡਾ ਨਹੀਂ। ਭਾਨੋ ਬੋਲੀ, ਬੇਬੇ, ਤੁਸੀਂ ਮੇਰਾ ਰਿਸ਼ਤਾ ਕਰਨ ਆਏ ਹੋ, ਮੈਨੂੰ ਦੱਸਿਆ ਵੀ ਨਹੀਂ। ਭਾਨੋ ਦੇ ਹੌਰ ਭੌਰ ਉੱਡ ਗਏ। ਸਵਰਨੋ ਕਹਿੰਦੀ, ਧੀਏ, ਇਹੋ ਜਿਹੇ ਰਿਸ਼ਤੇ ਮਿਲਣੇ ਕਿਹੜਾ ਸੌਖੇ ਹੁੰਦੇ ਨੇ, ਭਾਨੀ ਮਾਰਨ ਵਾਲੇ ਵੀ ਬਥੇਰੇ ਮਿਲ ਜਾਂਦੇ ਨੇ। ਇਹ ਤਾਂ ਭਲਾ ਹੋਵੇ ਰਾਮੇ ਦਾ ਜਿਹਨੇ ਇਹ ਰਿਸ਼ਤੇ ਦੀ ਦੱਸ ਪਾਈ। ਧੀਆਂ ਜਦੋਂ ਵਿਹੜੇ ਜਵਾਨ ਹੋ ਜਾਣ ਤਾਂ ਫਿਕਰਾਂ ਵੱਢ-ਵੱਢ ਖਾਂਦੀਆਂ ਨੇ। ਜ਼ਮੀਨ ਆਪਣੀ ਗਹਿਣੇ ਪਈ ਏ, ਆਹ ਪੈਸੇ ਆੜ੍ਹਤੀਏ ਤੋਂ ਮੰਗ ਕੇ ਲਿਆਂਦੇ ਨੇ ਤੇਰੇ ਪਿਓ ਨੇ। ਬੜਾ ਸੁਖੀ ਪਰਿਵਾਰ ਹੈ, ਹਮੇਸ਼ਾ ਤੈਨੂੰ ਸੁਖੀ ਹੀ ਰੱਖੇਗਾ। ਤੂੰ ਸਿਆਣੀ ਬਣ ਕੇ ਰਹੀਂ, ਕੋਈ ਉਲਾਂਭਾ ਨਾ ਆਵੇ ਤੇਰਾ। ਰਾਮਾ ਆ ਕੇ ਫਿਰ ਬੋਲਿਆ, ਮੈਂ ਪਾਠੀ ਨੂੰ ਕਹਿ ਆਇਆ ਹਾਂ, ਫੇਰੇ ਕਰੀਏ ਤੇ ਕੁੜੀ ਤੋਰੀਏ। ਇੰਨਾ ਦੂਰ ਬਹੁਤ ਜਾਣਾ ਹੈ, ਪਹੁੰਚਦਿਆਂ ਪਹੁੰਚਦਿਆਂ ਆਥਣ ਹੋ ਜਾਣੀ ਹੈ। ਰਾਮਾ ਕਰਤਾਰੇ ਨੂੰ ਜੱਫੀ ਪਾਉਂਦਾ ਹੋਇਆ ਕਹਿੰਦਾ, ਵਧਾਈ ਹੋਵੇ ਕਰਤਾਰਿਆ। ਕੁਝ ਸਮੇਂ ਬਾਅਦ ਫੇਰੇ ਕਰਕੇ ਧੀ ਨੂੰ ਭਿੱਜੀਆਂ ਅੱਖਾਂ ਨਾਲ ਵਿਦਾਇਗੀ ਦਿੰਦਿਆਂ ਉਹਨੂੰ ਕਾਰ 'ਚ ਬਿਠਾ ਕੇ ਤੋਰ ਦਿੱਤਾ ਜਾਂਦਾ ਹੈ। ਭਾਨੋ ਦੇ ਵਿਆਹ ਦਾ ਚਾਅ ਅਧੂਰਾ ਰਹਿ ਜਾਂਦਾ ਹੈ। ਤੀਹ ਸਾਲਾਂ ਦੇ ਨਸ਼ੇੜੀ ਤੇ ਲੰਗੇ ਨਾਲ ਅਠਾਰਾਂ ਸਾਲਾਂ ਦੀ ਕੁੜੀ ਰਾਜਸਥਾਨ ਤੋਰ ਦਿੱਤੀ ਜਾਂਦੀ ਹੈ।
ਜਿੱਥੇ ਨਾ ਚਿੱਠੀ ਪਹੁੰਚਦੀ ਆ, ਨਾ ਕੋਈ ਤਾਰ। ਇੱਕ ਮਹੀਨਾ ਭਾਨੋ ਦੇ ਵਿਆਹ ਨੂੰ ਹੋ ਜਾਂਦਾ ਹੈ ਤੇ ਭਾਨੋ ਦੀ ਕੋਈ ਖ਼ਬਰ ਸਾਰ ਨਹੀਂ। ਦੋ ਮਹੀਨਿਆਂ ਬਾਅਦ ਭਾਨੋ ਦੇ ਸਹੁਰਿਆਂ ਵੱਲੋਂ ਇੱਕ ਖ਼ਤ ਆਉਂਦਾ ਹੈ। ਖ਼ਤ ਵਿੱਚ ਉਹ ਆਪਣੇ ਮਾਂ-ਬਾਪ ਨੂੰ ਮਿਲਣ ਲਈ ਤਰਲੇ ਪਾਉਂਦੀ ਹੈ। ਘਰ ਵਿੱਚ ਸਾਂਭ ਕੇ ਰੱਖੇ ਹੋਏ ਉਹਦੇ ਗੁੱਡੀਆਂ ਪਟੋਲੇ ਤੇ ਸ਼ਹਿਰੋਂ ਲਿਆਂਦੀਆਂ ਪੰਜੇਬਾਂ ਪਾਉਣ ਨੂੰ ਤਰਸਦੀ ਹੈ। ਬਾਪ ਨੂੰ ਕੀਰਨੇ ਪਾਉਂਦੀ ਹੋਈ ਕਹਿੰਦੀ ਏ, ਬਾਬਲ, ਮੈਂ ਤਰਸਦੀ ਆਂ ਤੇਰੇ ਵਿਹੜੇ ਨੂੰ, ਮੈਨੂੰ ਆ ਕੇ ਲੈ ਜਾ। ਹੱਸਣ ਖੇਡਣ ਦੀ ਉਮਰ 'ਚ ਤੂੰ ਮੇਰਾ ਵਿਆਹ ਕਰ ਦਿੱਤਾ। ਮੈਂ ਤਾਂ ਆਪਣੇ ਵਿਆਹ ਦੇ ਚਾਅ ਵੀ ਪੂਰੇ ਨਾ ਕਰ ਸਕੀ। ਤੂੰ ਮੈਨੂੰ ਇੰਨੀ ਦੂਰ ਕਿਉਂ ਤੋਰ ਦਿੱਤਾ? ਮੈਂ ਤਾਂ ਅਜੇ ਚਾਦਰਾਂ ਦੀ ਕਢਾਈ ਵੀ ਬੇਬੇ ਤੋਂ ਸਿੱਖਣੀ ਸੀ। ਤੂੰ ਮੇਰੇ ਵਿਆਹ ਵੇਲੇ ਮੁੰਡਾ ਵੀ ਦੇਖਿਆ ਨਾ, ਅੱਧ ਬੁੱਢੇ ਨਾਲ ਮੇਰਾ ਵਿਆਹ ਕਰ ਦਿੱਤਾ। ਮੇਰਾ ਵੀਰ ਹੁੰਦਾ ਤਾਂ ਇਹ ਨਾ ਹੋਣ ਦਿੰਦਾ। ਕੁੜੀਆਂ ਤਾਂ ਚਿੜੀਆਂ ਦਾ ਚੰਬਾ ਵਾਂਗ ਨੇ, ਇੱਕ ਨਾ ਇੱਕ ਦਿਨ ਤਾਂ ਉੱਡ ਹੀ ਜਾਣਾ ਹੁੰਦਾ ਹੈ। ਮੇਰੇ ਤੇ ਤਾਂ ਬੇਬੇ ਨੇ ਕਦੇ ਹੱਥ ਨਹੀਂ ਚੁੱਕਿਆ। ਇੱਥੇ ਸਾਰਾ ਟੱਬਰ ਮੈਨੂੰ ਕੁੱਟਦਾ ਏ, ਮੈਨੂੰ ਪੇਕੇ ਆਉਣ ਨਹੀਂ ਦਿੰਦੇ। ਇੱਕ ਵਾਰੀ ਤਾਂ ਆ ਕੇ ਮੈਨੂੰ ਮਿਲ ਜਾ, ਮੈਂ ਤਰਸਦੀ ਆਂ। ਹੰਝੂਆਂ ਭਰੇ ਖ਼ਤ ਪੜ੍ਹ ਕਰਤਾਰਾ ਰੋਂਦਾ ਤੇ ਕੁਰਲਾਉਂਦਾ ਆਪਣੀ ਭਾਨੋ ਨੂੰ ਯਾਦ ਕਰਦਾ। ਮਨ ਹੀ ਮਨ ਸੋਚਦਾ, ਭਾਨੋ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਮਾਂ ਵੀ ਚੜ੍ਹਾਈ ਕਰ ਗਈ। ਮੈਂ ਵੀ ਇਕੱਲਾ ਰਹਿ ਗਿਆ। ਲੱਤ ਦੇ ਟੁੱਟ ਜਾਣ ਤੇ ਮੈਂ ਉਹਨੂੰ ਮਿਲਣ ਵੀ ਨਹੀਂ ਜਾ ਸਕਦਾ। ਚਿੱਠੀ ਨੂੰ ਛਾਤੀ ਨਾਲ ਲਾਉਂਦਾ ਹੋਇਆ ਉਹ ਕਹਿੰਦਾ, ਮੈਂ ਆਪਣੀ ਧੀ ਲਈ ਕੋਈ ਚੱਜ ਦਾ ਨੇੜੇ ਘਰ ਨਹੀਂ ਲੱਭ ਸਕਿਆ। ਨਾਲ ਦੇ ਪਿੰਡ 'ਚੋਂ ਰਿਸ਼ਤਾ ਵੀ ਆਉਂਦਾ ਸੀ ਭਾਨੋ ਲਈ, ਮੈਂ ਨਾਂਹ ਕਰ ਦਿੱਤੀ। ਧੀਏ, ਮੈਂ ਤੇਰਾ ਦੋਖੀ ਹਾਂ, ਮੈਨੂੰ ਮਾਫ਼ ਕਰੀਂ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।